ਫਤੇਗੜ ਚੂੜੀਆਂ ਤੋਂ ਬਟਾਲਾ ਆ ਰਹੀ বাস ਅਤੇ ਬਲਾਰੋ ਗੱਡੀ ਛੋਈ ਜ਼ਬਰਦਸਤ ਟੱਕਰ ਸਵਾਰੀਆਂ ਹੋਈਆਂ ਜ਼ਖਮੀ ਮਾਮਲਾ ਅਮਰਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ ਜਦਕਿ ਇੱਕ ਨਿੱਜੀ বাস ਸਵਾਰੀਆਂ ਨੂੰ ਲੈ ਕੇ ਬਟਾਲਾ বাস ਅੱਡੇ ਤੋਂ ਫਤੇਗੜ ਚੂੜੀਆਂ ਲਈ ਨਿਕਲੀ ਸੀ ਤਾਂ 1 ਕਿਲੋਮੀਟਰ ਦੀ ਦੂਰੀ ਤੇ ਕਈ ਟੰਪਲੇਰੂ ਕਾਰ ਪਾਸ ਤੇ ਅਗੇ ਆ ਗਈ ਅਤੇ ਪਾਸਨ ਡਰਾਈਵਰ ਵੱਲੋਂ ਬਚਾ ਲਈ ਉਸ ਦੂਸਰੀ ਸਾਈਡ ਤੇ ਜਾ ਕੇ ਰੁਕੀ ਹਾਸਾ ਇਹਨਾਂ ਜ਼ਬਰਦਸਤ ਸੀ ਕਿ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ বাস ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਸ਼ਾਇਦ ਨੀਂਦ ਆ ਗਈ ਸੀ ਜੋ ਕਿ ਗਲਤ ਸਾਈਡ ਤੇ ਆ ਕੇ ਪਾਸੇ ਆ ਗਿਆ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਵਾਰੀਆਂ ਨੂੰ ਸੱਟਾਂ ਲੱਗੀਆਂ ਹਨ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਜਾ ਰਿਹਾ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਕਿ ਗਲਤੀ ਕਿਸ ਦੀ ਸਾਰੇ ਬਈ ਤੂੰ ਫਰੇਗੜਾ ਬਟਾਲਿਆ ਨੂੰ ਬੱਸਾਂ ਆਉਂਦੀਆਂ ਆ ਫਰੇਗੜਾ ਚੂੜੀਆਂ ਜਾਣ ਨੂੰ ਤੇ ਇਹ ਤੂੰ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ ਵਰੀ ਝੋਕ ਲੱਗ ਗਈ ਆ ਬਲੈਰੋ ਫੁੱਟਬਾਲ ਤੋਂ ਡੁੱਡੇ ਬੰਨੇ ਗਈ ਬੱਸੋਂ ਤੂੰ ਆੜ ਕੇ ਵੱਟੀ ਹੋ। ਕਿ ਕਿਹਾਣੀ ਦੱਸ ਕਰੋ? ਹਾਂਜੀ। ਬੱਸ ਸਟੈਂਡ ਵਾਲਾ ਨਹੀਂ। ਬੱਸ ਸਟੈਂਡੋਂ ਫਰੇਗੜਾ ਚੂੜੀਆਂ ਜਾਣੀ। ਬੱਸ ਇਹਦੇ ਝੋਕ ਲੱਗੀ ਬਲੈਰੋ ਆ ਫੁੱਟਬਾਲ ਤੋਂ ਉੱਤਨੀ ਨਿਘਾਰਤੀ ਆ। ਇਹਦੀ ਗੱਦੀ ਲਾਦੀ ਤੇਰੀ ਯਾਦੀ ਬਲਾਰੋ ਦਾ ਕਿਸੂਰ ਹੈ ਸਾਡਾ ਜਲਦੀ ਬਲਾਰੋ ਦੀ ਤੇਰੀ ਦੀ ਸਵਾਰੀ ਆਈ ਮੈਨੀ ਵਾਸਤੇ ਤੇ ਇਹ ਬਰਗਾਡ ਟੂੜੀਆਂ ਨੂੰ ਲਾਣ ਦੇ ਇਹਨਾ ਹਾਂ ਜੀ ਪਤੀਨ ਆਜਾ ਮੇਰਾ ਨਾਮ ਲਖਿੰਦਰ ਕੋਰ ਕਿੱਥੋਂ ਆਦੇ ਕਿੱਥੇ ਚਲੇ ਅਸੀਂ ਉੱਥੋਂ ਆਉਂਦੇ ਹਾਂ ਬਟਾਲੇ ਆਉਂਦੇ ਹਾਂ ਫਤਿਹਗੜ ਚੱਲੇ ਹਾਂ ਤੇ ਵੀ ਖੈਰਾਸੇ ਤੇ ਬਸ ਦਾ ਐਕਸੀਡੈਂਟ ਹੋ ਤਾਂ ਬਲੈਰੋ ਘਟੀ ਨਾ ਵੱਜੂਗੀ ਹਾਂਜੀ ਤੇ ਕਿੰਨੇ ਸਵਾਰੀਆਂ ਚੱਕੀਆਂ ਹੋਈਆਂ ਬੜੀਆਂ ਸਵਾਰੀਆਂ ਚੱਕੀਆਂ ਬੜੇ ਲੱਗੀਆਂ ਦੋਨਾਂ ਘੋੜਿਆਂ ਨੂੰ ਲੱਗੀ ਹੈ ਚਾਹੀਏ ਕਿ ਕਸੂਰ ਕੀਤਾ ਸੀ ਪਤਾ ਲੱਗਾ ਮੈਨੂੰ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿ ਇਹ ਜਿਹੜਾ ਹਾਦਸਾ ਆਇਆ ਕਿੱਥੇ ਆਇਆ ਤੇ ਕਿੱਦਾਂ ਹੋਇਆ ਪਤਾ ਨਹੀਂ ਇਹ ਤਾਂ ਪੁਛੀ ਬਾਟੀਗਾ ਦੇ ਲੱਗੇ ਨਾ ਸਾਡੇ ਮੁੰਛੀ ਨੇ ਫੋਨ ਆਇਆ ਉਹਨਾਂ ਨੋਟ ਕਰਾਇਆ ਤੇ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓ ਆ ਰਹੀ ਆ ਫਤਿਹਗੜ ਚੂੜੀਆਂ ਜਾਣੀ ਸੀ ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਕੋਡ ਵੈਡਰ ਉਧਰੋਂ ਪਾਰ ਕਰ ਗਈ ਆ ਤੇ ਬਸ ਜਿਹੜੀ ਉਨੀ ਉਨੀ ਉਹ ਵੀ ਡਰਾਈਵਰ ਪਾਰ ਕਰਕੇ ਆ ਸਾਹਮਣੇ ਖੜੀ ਲੱਗ ਗਈ ਕਿੰਨੇ ਕਿ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਉਹ ਦੋ ਜਣੇ ਸੀ ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਰੈਫਰ ਕਰਤੇ ਆ ਤੇ ਬੱਸ ਤੇ ਮਮੂਦਲੀ ਲੱਗੀਆਂ ਨੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਕਿਹਦਾ ਪਤਾ ਲੱਗਾਂਗਾ ਜੀ ਜ਼ੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ 6-7 ਸਾਹਮਣੇ ਆ ਸਾਰੀ ਕਾਰ ਲੋਕ ਖੜੇ ਆ